ਪੀਵੋ ਪੌਲ ਖੰਡੇ ਧਾਰ ਪੀਵੋ ਪੌਲ ਖੰਡੇ ਧਾਰ ਪੀਵੋ ਪੌਲ ਖਾਲਸਾ ਮੇਰੋ ਰੂਪ ਹੈ ਖਾਸ ਖਾਲਸਾ ਮੇਰੋ ਰੂਪ ਹੈ ਖਾਸ ਖਾਲਸਾ ਮੇਰੋ ਕਾਲਸਾ ਮੇਰੀ ਜਾਨ ਕੀ ਜਾਨ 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 ਕਾਲਸਾ ਮੇਰੋ ਪਿੰਡ ਪਰਾਨ ਕਾਲਸਾ ਮੇਰੋ ਪਿੰਡ ਪਰਾਨ ਕਾਲਸਾ ਮੇਰੋ ਜਬ ਲਗ ਖਾਸ ਸਰ ਹੈ ਨਿਆਰਾ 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 ਤਬ ਲਗ ਤੇਜ ਦੀਓ ਮੈਂ ਸਾਰਾ ਤਬ ਲਗ ਤੇਜ ਦੀਓ ਮੈਂ ਸਾਰਾ ਤਬ ਲਗ ਤੇਜ ਦੀਓ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਪੰਗਰਤ ਪੀਵੋ ਸਦਾ ਚਿਰ ਜੀਵੋ ਇਹ ਸਾਰੇ ਬਚਨ ਦਸਮ ਗ੍ਰੰਥ ਵਿੱਚ ਨੇ ਪਰ ਜਿਹੜੇ ਤੁਸੀਂ ਹੁਣ ਪੜ੍ਹੇ ਨੇ ਇੱਕ ਬਾਣੀ ਮਹਾਰਾਜ ਨੇ ਜਿਹੜੀ ਬਾਣੀ ਉਹਨਾਂ ਨੇ ਜਪ ਸਾਹਿਬ ਤੋਂ ਬਾਅਦ ਲਿਖੀ ਅਕਾਲ ਉਸਤਤ ਉਦੇ ਤੋਂ ਪਹਿਲਾਂ ਜਿਹੜੇ ਵਿੱਚ 33 ਸਵਈਏ ਨੇ ਉਹਨਾਂ ਦੇ ਵਿੱਚ ਇੱਕ ਬਾਣੀ ਆਉਂਦੀ ਖਾਲਸਾ ਮਹਿਮਾ ਜਿਹਦੇ ਵਿੱਚ ਮਹਾਰਾਜ ਕਹਿੰਦੇ ਜੁੱਧ ਜਿੱਤੇ ਇਨਹੀ ਕੇ ਪ੍ਰਸਾਦ ਇਨਹੀ ਕੇ ਕਿਰਪਾ ਕੇ ਸਭ ਸੱਤਰ ਮਰੇ ਅਗ ਆਉਟ ਤਰੇ ਇਨਹੀ ਕੇ ਪ੍ਰਸਾਦ ਇਹਨਾਂ ਦੀ ਕਿਰਪਾ ਨਾਲ ਦੁਸ਼ਮਣ ਤਰੇ ਖਾਲਸੇ ਬਾਰੇ ਕਿਹਾ ਹੈ ਇੰਨੀਆਂ ਵਡਿਆਈਆਂ ਦਿੱਤੀਆਂ ਨੇ ਇੰਨੀਆਂ ਬਖਸ਼ਾ ਕੀਤੀਆਂ ਨੇ ਫਿਰ ਸਤਿਗੁਰੂ ਨੇ ਇੱਕ ਬਚਨ ਕੀਤਾ ਕਹਿੰਦੇ ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ ਇਹਨਾਂ ਦੀ ਕਿਰਪਾ ਦੇ ਨਾਲ ਹੀ ਮੈਂ ਵਿਦਿਆ ਲਈ ਤੇ ਹੁਣ ਸਾਡੇ ਵਾਲੇ ਸਜਣ ਕਹਿੰਦੇ ਗੁਰੂ ਗੋਬਿੰਦ ਸਿੰਘ ਨੂੰ ਪੜਨ ਦਾ ਟਾਈਮ ਨਹੀਂ ਲੱਗਾ ਤੇ ਗ੍ਰੰਥ ਕਹਿੰਦੇ ਉਹਨਾਂ ਤਾਂ ਹੀ ਰਚੇ ਨਹੀਂ ਟਾਈਮ ਨਹੀਂ ਲੱਗਾ ਉਹਨਾਂ ਕਿਉਂਕਿ ਆਪਣੇ ਨਾਲ ਤੋਲਨੇ ਆ ਨਾ ਆਪਣੇ ਆਪ ਨਾਲ ਤੋਲਨੇ ਸਾਨੂੰ ਤੇ 25 ਸਾਲ ਦੀ ਉਮਰ ਤੇ ਮੂੰਹ ਢੋਣਾ ਆ ਤੇ ਆਪਾਂ ਗੁਰੂ ਗੋਬਿੰਦ ਸਿੰਘ ਨੂੰ ਵੀ ਉਥੇ ਉਥੇ ਤੋਲਿਆ ਉਹ ਤੇ 9 ਸਾਲ ਦੀ ਉਮਰ ਸਾਰੀ ਵਿਦਿਆ ਲੈ ਲਈ ਸੀ ਮਦਰ ਦੇਸ਼ हमको ਲੈ ਆਏ ਭਾਂਤ ਭਾਤ ਦਇਨ ਦੁਲਰਾਏ ਕਿੰਨੀ ਅਨਕ ਭਾਤ ਤਨ ਰਖਾ ਦੀਨੀ ਭਾਤ ਭਾਤ ਕੀ ਸਿੱਖਿਆ ਕਈ ਪ੍ਰਕਾਰ ਦੀ ਸਾਨੂੰ ਵਿਦਿਆ ਪੜਾਈ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਡੇ ਪਿਤਾ ਜੀ ਦੇ ਹੁੰਦੇ ਹੀ ਉਦੋਂ ਹੀ ਪੜਾਈ ਦੀ ਜਦ ਹਮ ਕਰਮ ਧਰਮੋਂ ਆਏ ਦੇਵ ਲੋਕ ਤਾ ਪਿਤਾ ਸੁਦਾਏ ਤਿਲਕ ਜੰਨੂ ਰਾਖਾ ਪ੍ਰਭ ਤਾਂ ਕਾ ਕਿਨੋ ਵੱਡੂ ਕਲੂ ਮੈ ਸਾਕਾ ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ ਤੇਗ ਬਾਦਲ ਸੀ ਕਿਰਿਆ ਕਰੀ ਨਾ ਕਿਨਹੁ ਆ ਇਹ ਦਸਮ ਗ੍ਰੰਥ ਦੀ ਬਾਣੀ ਸਾਰੀ ਇਹ ਬਚਿੱਤਰ ਨਾਟਕ ਦੀ ਬਾਣੀ ਹੈ ਜਿੰਨੂੰ ਸੁਣ ਕੇ ਕਈਆਂ ਦੇ ਪੇਟ ਵਿੱਚ ਦਰਦ ਹੋਣ ਲੱਗ ਜਾਂਦੀ ਏ ਬਾਣੀ ਬਚਿੱਤਰ ਨਾਟਕ ਹੈ ਈ ਨਹੀਂ ਗੁਰੂ ਗੋਬਿੰਦ ਸਿੰਘ ਕਿੱਥੋਂ ਪ੍ਰੂਫ ਲਵੋਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਛੇਤੀ ਦਾ ਕੋਈ ਗ੍ਰੰਥ ਹੈ ਜਿਹੜਾ ਦੱਸੇ ਉਹ ਤਾਂ ਪਹਿਲੇ ਹੀ ਕਹ ਰਹੇ ਨੇ ਉਹ ਜਿਹੜੇ ਲੋਕ ਨੇ ਸਿੱਖੀ ਨਾਲ ਨੰਬਰਤ ਕਰਨ ਵਾਲੇ ਉਹ ਤੇ ਪਹਿਲੇ ਹੀ ਕਹਿੰਦੇ ਨੇ ਕਿ ਤੁਹਾਡੇ ਗੁਰੂ ਨੇ ਸਾਡੇ ਵਾਸਤੇ ਕੋਈ ਕੁਰਬਾਨੀ ਨਹੀਂ ਕੀਤੀ ਉਹ ਕਹਿੰਦੇ ਸਾਡੇ ਵਾਸਤੇ ਨਹੀਂ ਤੁਹਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਕੀਤੀ ਕਿਤਾਬਾਂ ਵਿੱਚ ਉਹਨਾਂ ਪਿੱਛੇ ਇਹ ਦੇ ਦਿੱਤਾ ਸੀ ਪੜਾਈ ਦੇ ਵਿੱਚ ਵਿੱਦਿਆ ਦੇ ਵਿੱਚ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਢਾਕੇ ਮਾਰਦੇ ਸਨ ਤੇ ਤਾਂ ਕਰਕੇ ਉਹਨਾਂ ਨੂੰ ਇਹ ਸਜ਼ਾ ਦਿੱਤੀ ਗਈ ਸੀ ਇਹ ਹੁਣ ਤੁਸੀਂ ਸੋਚ ਲਓ ਵੀ ਉਹ ਕਿਤਾਬਾਂ ਲਿਖਣ ਵਾਲੇ ਤੇ ਇਹ ਕਹਿਣ ਵਾਲੇ ਦੀ ਬਾਣੀ ਗੁਰੂ ਦੀ ਨਹੀਂ ਜਿੱਦੇ ਚ ਪ੍ਰੂਫ ਮਿਲਦਾ ਵੀ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ ਇਹ ਚਾਚੇ ਤਾਇ ਦੇ ਨਹੀਂ ਵੱਖਰੇ ਨਹੀਂ ਉੱਥੋਂ ਹੀ ਆਏ ਨੇ ਸਾਰੇ ਉਹ ਉਤਰੂ ਕਹਿ ਰਹੇ ਨੇ ਇਹ ਇਤਰੂ ਕਹਿ ਰਹੇ ਨੇ ਵੀ ਆਹ ਦੋ ਤੋ ਕਾ ਇਹਨਾਂ ਨੂੰ ਚੁੱਪ ਦਿਆਂ ਨੇ ਬਚਿਤ੍ਰ ਨਾਟਕ ਦੇ ਵਿੱਚੋਂ ਕਿਉਂਕਿ ਇਹ ਹੀ ਤੁਕਾਂ ਪ੍ਰੂਫ ਦਿੰਦੀਆਂ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਤੇ ਜੰਝੂ ਦੀ ਰਾਖੀ ਕੀਤੀ ਏ ਤੇ ਇਹ ਦੋ ਤੁਕਾਂ ਪ੍ਰੂਫ ਦਿੰਦੀਆਂ ਨੇ ਵੀ ਸਿੱਖ ਕੌਮ ਵੱਖਰੀ ਕੌਮ ਏ ਤਿਲਕ ਤੇ ਜੰਝੂ ਉਹਨਾਂ ਦੇ ਚਿੰਨ ਨਹੀਂ ਹਨ ਉਹ ਹਿੰਦੂਆਂ ਦੇ ਚਿੰਨ ਨੇ ਤਿਲਕ ਜੰਝੂ ਰਾਖਾ ਪ੍ਰਭ ਅੱਗੇ ਕੀ ਲਿਖਿਆ ਤਾਂ ਕਾ ਉਹਨਾਂ ਦਾ ਏ ਇਹ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਕਮਾਲ ਹੈ ਵੀ ਚਾਰ ਅੱਖਰਾਂ ਦੇ ਵਿੱਚ ਸਾਰੀ ਫਿਲਾਸਫੀ ਨੂੰ ਬੰਦ ਕਰ ਦੇਣਾ ਬਈ ਉਹਨਾਂ ਵਾਸਤੇ ਅਸੀਂ ਉਹਨਾਂ ਦਾ ਉਹਨਾਂ ਦੀ ਸਹਾਇਤਾ ਕੀਤੀ ਏ ਤੇ ਜਿਹੜਾ ਦੋ ਲਫ਼ਜ਼ ਨੇ ਤਾਂ ਕਾ ਇਹ ਤੁਹਾਨੂੰ ਸਿੱਖ ਕੌਮ ਨੂੰ ਵੱਖਰਾ ਕਰ ਦਿੰਦੇ ਨੇ ਬਈ ਉਹ ਚਿੰਨ ਉਹਨਾਂ ਦੇ ਨੇ ਸਾਡੇ ਨਹੀਂ ਦਿਲਖ ਦੇ ਚਿੰਨ ਆ ਦੋ ਦੋ ਅੱਖਰ ਨੇ ਤਾਂ ਕਾ ਉਹਨਾਂ ਦੇ ਨੇ ਚਿੰਨ ਇਸ ਲਈ ਮਹਾਰਾਜ ਨੇ ਇਸ ਗ੍ਰੰਥ ਦੇ ਵਿੱਚ ਜੋ ਕੁਝ ਕਿਹਾ ਹੈ ਅਜੇ ਸਾਡੇ ਦਿਮਾਗ ਦੀਆਂ ਨਾੜੀਆਂ ਬੰਦ ਹੋਈਆਂ ਨੇ ਜੇ ਚੱਲ ਜਾਣਗੀਆਂ 100 200 ਸਾਲ ਨੂੰ ਫਿਰ ਵੇਖਾਂਗੇ ਦੇ ਵਿੱਚ ਕੀ ਕਿੰਨਾ ਹੋਜੇਗਾ